Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਤਿਹਾਸ ਦੇ ਦੋ ਇਹੋ ਜਿਹੇ ਯੋਧਿਆਂ ਦੀ ਗੱਲ ਕਰਾਂਗੇ ਜਿਹਨੂੰ ਕਿ ਸ਼ਾਇਦ ਕਿਤੇ ਨਾ ਕਿਤੇ ਸਾਡਾ ਇਤਿਹਾਸ, ਜਿਹੜੇ ਸਾਡੇ ਅੱਜ ਦੇ ਨੌਜਵਾਨ ਨੇ, ਉਹ ਉਹਨਾਂ ਨੂੰ ਭੁੱਲ ਗਏ ਨੇ, ਵਿਸਰ ਗਏ ਨੇ, ਕਿਉਂਕਿ ਉਹਨਾਂ ਦਾ ਬਹੁਤਾ ਜ਼ਿਕਰ ਨਹੀਂ ਆਉਂਦਾ ਸਟੇਜਾਂ ਦੇ ਉੱਤੇ ਜਾਂ ਕਿਸੇ ਸਾਖੀਆਂ ਦੇ ਵਿੱਚ। ਅੱਜ ਕੱਲ੍ਹ ਦੀ ਆਮ ਜਿਹੜੀ ਸਾਡੀ ਜਨਰੇਸ਼ਨ ਹੈ, ਜਿਹੜੇ ਸਾਡੇ ਨੌਜਵਾਨ ਨੇ, ਉਹ ਫਿਲਮਾਂ ਦੇ ਹੀਰੋਆਂ ਨੂੰ ਆਪਣਾ ਨਾਇਕ ਮੰਨਦੇ ਨੇ, ਕਿਉਂਕਿ ਉਹ ਫਿਲਮਾਂ ਦੇ ਵਿੱਚ ਉਹਨਾਂ ਨੂੰ ਵਿਖਾਉਂਦੇ ਨੇ ਕਿਵੇਂ ਉਹ ਜੰਗ ਦੀਆਂ ਕਲਾਂ ਦਿਖਾਉਂਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਬਹੁਤ ਬਹਾਦਰ ਨੇ, ਜਦ ਕਿ ਇਹ ਸਿਰਫ ਇੱਕ ਪਰਦੇ ਦੇ ਉੱਤੇ ਉਹ ਇੱਕ ਵਿਖਾਵਾ, ਇੱਕ ਐਕਟਿੰਗ ਕਰ ਰਹੇ ਹੁੰਦੇ ਨੇ। ਅੱਜ ਅਸੀਂ ਗੱਲ ਕਰਾਂਗੇ ਸਰਦਾਰ ਹਾਠੂ ਸਿੰਘ ਤੇ ਸਰਦਾਰ ਬਾਘ ਸਿੰਘ ਦੀ। ਜਦੋਂ ਸਰਦਾਰ ਹਾਠੂ ਸਿੰਘ ਤੇ ਸਰਦਾਰ ਬਾਘ ਸਿੰਘ ਦੀ ਆਪਾਂ ਇਤਿਹਾਸ ਪੜ੍ਹਾਂਗੇ ਤੇ ਪਤਾ ਲੱਗਦਾ ਹੈ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੀ ਵੱਡੀ ਜੰਗ ਮਰਹੱਟਿਆਂ ਦੇ ਨਾਲ ਜਿੱਤ ਕੇ ਸਤਲੁਜ ਟੱਪ ਕੇ ਤੇ ਪੰਜਾਬ 'ਚ ਆਇਆ। ਹੁਣ ਅਸੀਂ ਸਾਰੇ ਜਾਣਦੇ ਹਾਂ ਕਿ ਮਰਹੱਟੇ ਬਹੁਤ ਇੱਕ ਮਾਰਸ਼ਲ ਕੌਮ ਸੀਗੀ ਤੇ ਉਹਨਾਂ ਦੇ ਨਾਲ ਹੋਰ ਵੀ ਕਈ ਇਹੋ ਜਿਹੇ ਯੋਧੇ ਸੀ ਜਿਨ੍ਹਾਂ ਨੇ ਪਾਣੀਪਤ ਦੀ ਵੱਡੀ ਜੰਗ ਕੀਤੀ ਸੀ। ਤੇ ਉਹ ਪਾਣੀਪਤ ਦੀ ਜੰਗ ਨੂੰ ਜਿੱਤਣ ਤੋਂ ਬਾਅਦ ਜਦੋਂ ਪੰਜਾਬ ਹੁੰਦਾ ਹੋਇਆ ਅਹਿਮਦ ਸ਼ਾਹ ਅਬਦਾਲੀ ਵਾਪਸ ਜਾ ਰਿਹਾ ਸੀ ਤੇ ਉਦੋਂ ਸਾਡੇ ਦੇਸ਼ ਦਾ ਬਹੁਤ ਸਾਰਾ ਖਜ਼ਾਨਾ ਲੁੱਟ ਕੇ ਜਾ ਰਿਹਾ ਸੀ, ਤੇ ਬਟ ਨਾਲ ਦੇ ਨਾਲ ਇਹ ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਨੂੰ ਵੀ ਲੈ ਕੇ ਜਾਂਦਾ ਸੀਗਾ, ਜਿਨ੍ਹਾਂ ਨੂੰ ਕਿ ਇਹ ਕਾਬਲ ਕੰਧਾਰਾਂ ਦੇ ਬਾਜ਼ਾਰਾਂ ਦੇ ਵਿੱਚ, ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਤੇ ਵੇਚ ਸਕਦਾ ਸੀ। ਤੇ ਜਦੋਂ ਪੰਜਾਬ ਦੀ ਧਰਤੀ ਤੋਂ ਨਿਕਲਣ ਲੱਗਾ ਤੇ ਸਿੰਘਾਂ ਨੇ ਇਹ ਸਲਾਹ ਬਣਾਈ ਕਿ ਅਸੀਂ ਜਿਹੜੀਆਂ ਧੀਆਂ ਭੈਣਾਂ ਨੇ ਸਾਡੇ ਦੇਸ਼ ਦੀਆਂ, ਇਹਨਾਂ ਨੂੰ ਆਜ਼ਾਦ ਕਰਾਉਣਾ ਆ, ਕਿਉਂਕਿ ਇਹ ਜਬਰਨ ਉਹਨਾਂ ਨੂੰ ਇੱਥੋਂ ਚੁੱਕ ਕੇ ਲੈ ਕੇ ਜਾ ਰਹੇ ਨੇ। ਸਭ ਤੋਂ ਪਹਿਲਾਂ ਤੇ ਇਸ ਚੀਜ਼ ਬਾਰੇ ਖਿਆਲ ਹੀ ਕਰਨਾ ਕਿ ਜਿਹੜਾ ਕਿ ਮਰਹੱਟਿਆਂ ਨੂੰ ਤੇ ਐਡੀ ਵੱਡੀ ਪਾਣੀਪਤ ਦੀ ਜੰਗ ਨੂੰ ਜਿੱਤ ਕੇ ਆ ਰਿਹਾ, ਕਿ ਅਸੀਂ ਉਹਦੇ ਕੋਲੋਂ ਲੁੱਟਿਆ ਹੋਇਆ ਖਜ਼ਾਨਾ ਆਪਣਾ ਖੋਹ ਹੀ ਲੈਣਾ ਆ। ਇਹ ਵਿਸ਼ਵਾਸ, ਇਹ ਆਪਣੇ ਆਪ ਦੇ ਵਿੱਚ ਇਸ ਜਜ਼ਬੇ ਨੂੰ ਹੀ ਪਹਿਲਾਂ ਤਾਂ ਸਲਾਮ ਆ। ਤੇ ਕਈ ਸਾਡੇ ਦੇਸ਼ ਦੇ ਲੋਕੀ ਜਿਹੜੇ ਸਿੰਘਾਂ ਨੂੰ ਕਹਿੰਦੇ ਨੇ ਕਿ ਇਹਨਾਂ ਦੇ 12 ਵੱਜ ਗਏ ਨੇ, ਇਹਦਾ ਵੀ ਕਹਾਣੀ ਉੱਥੋਂ ਹੀ ਸ਼ੁਰੂ ਹੋਈ ਸੀ ਕਿ ਜਦੋਂ ਰਾਤ ਦੇ 12 ਵੱਜਦੇ ਸੀ ਤੇ ਜਿਹੜੇ ਸਿੰਘ ਸੀਗੇ ਉਹ ਗੁਰੀਲਾ ਅਟੈਕ ਕਰਦੇ ਹੁੰਦੇ ਸੀ, ਕਿਉਂਕਿ ਜਿਹੜੇ ਸਿੰਘ ਸੀ ਉਹ ਗਿਣਤੀ ਦੇ ਥੋੜ੍ਹੇ ਸੀਗੇ ਤੇ ਉਹ ਤੂਫਾਨ ਵਾਂਗੂ ਆਉਂਦੇ ਸੀਗੇ ਇੱਕਦਮ ਤੇ ਲੁੱਟ ਖੋਹ ਕਰਕੇ ਅੱਗੇ ਚੱਲ ਜਾਂਦੇ ਸੀ। ਅੱਜ ਦੇ ਸਮੇਂ 'ਚ ਵੀ ਆਪਾਂ ਵੇਖਦੇ ਹਾਂ ਜਿਹੜੀਆਂ ਸਰਜੀਕਲ ਸਟ੍ਰਾਈਕਾਂ ਹੁੰਦੀਆਂ ਨੇ, ਉਹਨਾਂ ਦਾ ਵੀ ਇਹੀ ਹੁੰਦਾ ਆ, ਉਹ ਆਉਂਦੇ ਨੇ, ਸਟ੍ਰਾਈਕ ਕਰਕੇ ਤੇ ਚਲੇ ਜਾਂਦੇ ਨੇ। ਉਦੋਂ ਇਹ ਸੀਗਾ ਕਿ ਬਹੁਤ ਵੱਡੀ ਫੌਜ ਨਹੀਂ ਸੀ, ਸਿੰਘ ਬਹੁਤ ਛੋਟੀਆਂ ਛੋਟੀਆਂ ਟੁਕੜੀਆਂ ਦੇ ਵਿੱਚ ਹੁੰਦੇ ਸੀਗੇ, ਇਸ ਕਰਕੇ ਉਹ ਗੁਰੀਲਾ ਵਾਰ ਕਰਦੇ ਹੁੰਦੇ ਸੀਗੇ ਇਹਨਾਂ ਮੁਗਲਾਂ ਦੇ ਉੱਤੇ। ਹੁਣ ਇਸੇ ਤਰ੍ਹਾਂ ਸਿੰਘਾਂ ਨੇ ਜਦੋਂ ਹਮਲਾ ਕੀਤਾ ਤੇ ਉਹਨਾਂ ਨੇ ਬਹੁਤ ਸਾਰਾ ਖਜ਼ਾਨਾ ਉਹਦੇ ਕੋਲੋਂ, ਮੁਗਲਾਂ ਕੋਲੋਂ ਲੁੱਟ ਲਿਆ ਤੇ ਧੀਆਂ ਆਜ਼ਾਦ ਕਰਾ ਦਿੱਤੀਆਂ। ਤੇ ਜਦੋਂ ਇਹ ਹਮਲਾ ਹੋ ਗਿਆ ਤੇ ਉਸ ਸਿੰਘਾਂ ਦੇ ਟੋਲੇ ਦੇ ਵਿੱਚ ਇੱਕ ਸਰਦਾਰ ਹਾਠੂ ਸਿੰਘ ਵੀ ਸੀਗਾ, ਜਿਹੜਾ ਕਿ ਲਾਹੌਰ ਦੇ ਨੇੜੇ ਪਿੰਡ ਕਾਨੇਕਸ਼ ਦੇ ਰਹਿਣ ਵਾਲਾ ਸੀਗਾ। ਹੁਣ ਉਹਨੇ ਇਹ ਸਲਾਹ ਬਣਾਈ ਕਿ ਇੱਥੇ ਆਏ ਤਾਂ ਹੈਗੇ ਹੀ ਆ, ਆਪਾਂ ਹਮਲਾ ਤਾਂ ਕੀਤਾ ਹੀ ਆ, ਕਿਉਂ ਨਾ ਮੈਂ ਅਹਿਮਦ ਸ਼ਾਹ ਅਬਦਾਲੀ ਨੂੰ ਮਾਰ ਕੇ ਹੀ ਵਾਪਸ ਚੱਲ ਜਾਂ। ਹੁਣ ਇਹ ਵੇਖੋ ਕਿ ਜਿਹੜਾ ਅਹਿਮਦ ਸ਼ਾਹ ਅਬਦਾਲੀ ਕੋਈ ਆਮ ਜਿਹਾ ਬੰਦਾ ਤਾਂ ਹੈ ਨਹੀਂ ਸੀ, ਜਿਹਦੇ ਤੋਂ ਉਸ ਸਮੇਂ ਦੀਆਂ ਹਿੰਦੁਸਤਾਨ ਦੇ ਜਿੰਨੇ ਵੀ ਸੂਬੇ ਸੀ ਸਾਰੇ ਡਰਦੇ ਸੀਗੇ, ਕਿਉਂਕਿ ਉਹ ਹਿੰਦੁਸਤਾਨ ਦੇ ਉੱਤੇ ਕਬਜ਼ਾ ਆਉਂਦਾ ਸੀਗਾ। ਦਿੱਲੀ ਦੇ ਉੱਤੇ ਹਮਲਾ ਕਰਕੇ ਪਾਣੀਪਤ ਦੀ ਐਡੀ ਵੱਡੀ ਜੰਗ 'ਚ ਮਰਹੱਟਿਆਂ ਨੂੰ ਮਾਰਿਆ ਉਹਨੇ।
ਤੇ ਇੱਕ ਸਿੰਘ 1.25 ਲੱਖ, 1.25 ਲੱਖ ਨਿਹੰਗ ਸਿੰਘਾਂ ਦੀ ਬੋਲੀ ਦੇ ਵਿੱਚ ਇੱਕ ਇਕੱਲੇ ਸਿੰਘ ਨੂੰ 1.25 ਲੱਖ ਕਿਹਾ ਜਾਂਦਾ ਹੈ। ਹੁਣ ਉਹ ਇਕੱਲਾ ਸਿੰਘ ਇਹ ਉੱਥੇ ਖੜਾ ਵਿਚਾਰ ਕਰ ਰਿਹਾ ਹੈ ਕਿ ਕਿਉਂ ਨਾ ਮੈਂ ਅਬਦਾਲੀ ਨੂੰ ਹੀ ਮਾਰ ਚੱਲਾਂ, ਇੱਥੇ ਆਇਆ ਤਾਂ ਹੈ। ਹੁਣ ਤੁਸੀਂ ਇਹ ਵੇਖੋ, ਇਹ ਜਜ਼ਬਾ ਕਿਵੇਂ ਦਾ ਸੀ ਸਿੰਘਾਂ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਕਿੱਡੀ ਬਹਾਦਰੀ ਸੀਗੀ ਉਹ ਸਿੰਘਾਂ ਦੇ ਅੰਦਰ ਕਿ ਜਿਹੜਾ ਸੋਚਦਾ ਕਿ ਮੈਂ ਆਇਆ ਹਾਂ ਤੇ ਹੁਣ ਕਿਉਂ ਨਾ ਲਾਹਾ ਲੈ ਲਾਂ ਤੇ ਅਬਦਾਲੀ ਨੂੰ ਮਾਰ ਕੇ ਹੀ ਚੱਲਾਂ ਵਾਪਸ। ਤੇ ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਹੈ ਕਿ ਸਰਦਾਰ ਹਾਟੂ ਸਿੰਘ ਸੀ ਜਿਹੜਾ, ਇਹ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੀ ਕੁੱਲ ਦੇ ਵਿੱਚੋਂ ਸੀਗਾ। ਤੇ ਫਿਰ ਉਹ ਕੀ ਕਰਦਾ ਆ, ਮੁਗਲਾਂ ਦੇ ਅਬਦਾਲੀ ਦੇ ਸਿਪਾਹੀਆਂ ਨੂੰ ਮਾਰਦਾ ਮਾਰਦਾ ਜਿਵੇਂ ਹੀ ਉਹਨਾਂ ਦੇ ਕੈਂਪ 'ਚ ਜਿਹੜਾ ਉਹਨਾਂ ਨੇ ਲਾਇਆ ਹੋਇਆ ਸੀ ਕੈਂਪ ਜਿੱਥੇ ਠਹਿਰੇ ਹੋਏ ਸੀ, ਜਿਵੇਂ ਹੀ ਉਹ ਅਬਦਾਲੀ ਦੇ ਤੰਬੂ ਵੱਲ ਦੇ ਨੇੜੇ ਜਾਣ ਲੱਗਦਾ ਆ ਤੇ ਉਹ ਗ੍ਰਿਫਤਾਰ ਹੋ ਜਾਂਦਾ ਆ। ਇਹ ਗ੍ਰਿਫਤਾਰ ਕਿੱਦਾਂ ਹੁੰਦਾ, ਇਹਦੀ ਗੱਲ ਵੀ ਆਪਾਂ ਅੱਗੇ ਕਰਾਂਗੇ। ਤੇ ਜਦੋਂ ਹਾਠੂ ਸਿੰਘ ਗ੍ਰਿਫਤਾਰ ਹੋ ਗਿਆ, ਇਸੇ ਤਰ੍ਹਾਂ ਇੱਕ ਸਰਦਾਰ ਬਾਘ ਸਿੰਘ ਸੀਗਾ, ਉਹ ਵੀ ਉਸੇ ਕੈਂਪ ਦੇ ਵਿੱਚ ਕਹਿ ਲਓ ਉਸ ਇਲਾਕੇ 'ਚ ਆਇਆ ਹੋਇਆ ਸੀਗਾ। ਉਹਦਾ ਵੀ ਇਹੀ ਸੀਗਾ ਕਿ ਮੈਂ ਇਹਨੂੰ ਅਬਦਾਲੀ ਨੂੰ ਮਾਰ ਚੱਲਾਂ, ਉਹ ਵੀ ਗ੍ਰਿਫਤਾਰ ਹੋ ਗਿਆ ਸੀਗਾ। ਇਹ ਦੋਨੋਂ ਇਕੱਲੇ ਇਕੱਲੇ ਸਿੰਘ ਆਪਣਾ ਮਨ ਬਣਾ ਕੇ ਆਏ ਸੀ ਅਬਦਾਲੀ ਨੂੰ ਮਾਰਨ ਦਾ, ਤੇ ਉਹ ਦੋਨੋਂ ਗ੍ਰਿਫਤਾਰ ਹੋ ਗਏ ਤੇ ਅਬਦਾਲੀ ਦੇ ਸਾਹਮਣੇ ਪੇਸ਼ ਕੀਤੇ ਗਏ। ਤੇ ਅਬਦਾਲੀ ਕਹਿੰਦਾ ਕਿ ਮੇਰਾ ਤੇ ਨਾਂ ਸੁਣ ਕੇ ਵੱਡੇ ਵੱਡੇ ਜਰਨੈਲ ਜਿਹੜੇ ਨੇ ਉਹ ਜੰਗ ਕਰਨ ਤੋਂ ਮਨਾ ਕਰ ਜਾਂਦੇ ਨੇ, ਤੇ ਤੁਸੀਂ ਹੋ ਕੌਣ ਜਿਹੜੇ ਕਿ ਮੈਨੂੰ ਹੀ ਮਾਰਨ ਆ ਗਏ, ਮੇਰੇ ਕਾਫਲੇ 'ਤੇ ਹਮਲਾ ਕਰਨ ਆ ਗਏ? ਕਿਉਂਕਿ ਉਸ ਵੇਲੇ ਅਜੇ ਅਬਦਾਲੀ ਸਿੰਘਾਂ ਤੋਂ ਇੰਨਾ ਜ਼ਿਆਦਾ ਜਾਣੂ ਨਹੀਂ ਸੀਗਾ। ਤੇ ਉਹ ਕਹਿੰਦਾ ਤੁਸੀਂ ਹੋ ਕੌਣ? ਤੇ ਅੱਗਿਓਂ ਇਹ ਜਵਾਬ ਦਿੰਦੇ ਆ, ਅਸੀਂ ਸਿੰਘ ਹੁੰਨੇ ਆ। ਤੇ ਅਬਦਾਲੀ ਕਹਿੰਦਾ ਸਿੰਘ ਕੌਣ ਹੁੰਦੇ ਆ? ਤੇ ਅੱਗਿਓਂ ਸਰਦਾਰ ਹਾਟੂ ਸਿੰਘ ਤੇ ਸਰਦਾਰ ਬਾਘ ਸਿੰਘ ਕਹਿੰਦੇ ਸਿੰਘ ਨਾਂ ਸ਼ੇਰ ਦਾ ਹੁੰਦਾ ਆ। ਹੁਣ ਇੱਥੇ ਨਾਲ ਨਾਲ ਇਹ ਵੀ ਕਹਿੰਦੇ ਚੱਲੀਏ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੱਚੇ ਨੇ ਜਾਂ ਜਿਹੜੇ ਜਵਾਨ ਨੇ, ਉਹ ਨਾਂ ਦੇ ਨਾਲ ਆਪਣਾ ਸਿੰਘ ਹੀ ਨਹੀਂ ਲਾਉਂਦੇ। ਉਹ ਸਿੱਧਾ ਆਪਣਾ ਨਾਂ ਦੇ ਨਾਂ ਦੇ ਪਿੱਛੇ ਸਿੱਧੀ ਗੋਤ ਲਾ ਦਿੰਦੇ ਨੇ, ਵਿੱਚੋਂ ਸਿੰਘ ਸ਼ਬਦ ਹੀ ਗਾਇਬ ਕਰ ਦਿੰਦੇ ਨੇ। ਲੇਕਿਨ ਇਹ 'ਚ ਉਹਨਾਂ ਦਾ ਵੀ ਕਸੂਰ ਨਹੀਂ, ਕਿਉਂਕਿ ਉਹ ਜਿਨ੍ਹਾਂ ਨੂੰ ਫੋਲੋ ਕਰਦੇ ਨੇ, ਜਿਨ੍ਹਾਂ ਨੂੰ ਵੇਖਦੇ ਨੇ, ਜਿਹੜੇ ਹੀਰੋ ਜਾਂ ਜਿਹੜੇ ਸਾਡੇ ਗਾਣ ਵਾਲੇ, ਉਹ ਵੀ ਇੱਦਾਂ ਹੀ ਨੇ, ਉਹ ਨਾਂ ਦੇ ਪਿੱਛੇ ਸਿੱਧੀ ਗੋਤ ਲਾ ਦਿੰਦੇ ਨੇ। ਹੁਣ ਜਿਹੜਾ ਸਿੰਘ ਸ਼ਬਦ ਹੈ ਬੜਾ ਮਹਿੰਗਾ ਆ। 1469 ਤੋਂ ਗੁਰੂ ਨਾਨਕ ਦੇਵ ਜੀ ਨੇ ਸਿੱਖ ਬਣਾਏ ਤੇ 1699 ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਸਿੰਘ ਬਣਾਇਆ। 230 ਸਾਲ ਲੱਗ ਗਏ ਸਿੱਖ ਤੋਂ ਸਿੰਘ ਬਣਨ ਵਾਸਤੇ। ਬੜਾ ਮਹਿੰਗਾ ਸ਼ਬਦ ਸੀਗਾ ਸਿੰਘ, ਕਿਉਂਕਿ ਹਜ਼ਾਰਾਂ ਸਾਲਾਂ ਦੀ ਜਿਹੜੀ ਗੁਲਾਮੀ ਸੀ ਉਹਨੂੰ ਦੂਰ ਕਰਨਾ, ਜਿਹੜੀ ਕਿ ਹੱਡਾਂ 'ਚ ਵੜ ਗਈ ਸੀ ਦੇਸ਼ ਵਾਲਿਆਂ ਦੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲਾਂ ਬਾਣੀ ਦੇ ਨਾਲ ਜੋੜਿਆ। ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਬਾਣੀ ਇਸ ਲਈ ਪੜ੍ਹਾਈ ਕਿ ਮਹਾਰਾਜ ਕਹਿੰਦੇ ਕਿ ਤੁਹਾਨੂੰ ਗਿਆਨ ਹੋਣਾ ਚਾਹੀਦਾ ਆ, ਸ਼ਸਤਰ ਕਿਹਦੇ ਤੇ ਚਲਾਉਣਾ, ਕਿਹਦੇ ਤੇ ਨਹੀਂ ਚਲਾਉਣਾ। ਤੇ 230 ਸਾਲ ਦਾ ਸਮਾਂ ਲੱਗਾ ਸਿੰਘ ਬਣਾਉਣ ਦੇ ਵਾਸਤੇ। ਤੇ ਸਿੰਘ ਸ਼ਬਦ ਨਾਂ ਜਿਹੜਾ ਸੀ ਬੜਾ ਮਹਿੰਗਾ ਸੀਗਾ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਇਹ ਜਾਤਾਂ ਪਾਤਾਂ, ਜਿਹੜੀਆਂ ਇਹ ਗੋਤ ਨਾਲ ਲਾਉਂਦੇ ਹੁੰਦੇ ਸੀ ਨਾਮ ਦੇ ਨਾਲ, ਇਹਦੇ ਨਾਲ ਪਛਾਣਿਆ ਜਾਂਦਾ ਸੀਗਾ ਕਿ ਇਹ ਬੰਦਾ ਨੀਵੀਂ ਜਾਤ ਦਾ ਆ, ਉੱਚੀ ਜਾਤ ਦਾ ਆ ਜਾਂ ਕਿਹੜੀ ਜਾਤ ਦਾ ਆ।
ਪੁਰਾਣੇ ਸਮੇਂ ਦੇ ਵਿੱਚ ਇਹ ਛੂਆ-ਛੂਤ ਬਹੁਤ ਚੱਲਦੀ ਹੁੰਦੀ ਸੀਗੀ, ਤਾਂ ਕਰਕੇ ਨਾਮ ਦੇ ਨਾਲ ਗੋਤ ਲਾ ਦਿੰਦੇ ਸੀ ਤਾਂ ਕਿ ਪਛਾਣਿਆ ਜਾਵੇ ਕਿਹੜੀ ਕੁੱਲ ਦਾ, ਕਿਹੜੀ ਜਾਤੀ ਦਾ ਆ। ਇਹ ਉਸ ਵੇਲੇ ਦੀ ਵੰਡ ਵਰਨ ਬਹੁਤ ਚੱਲਦੀ ਸੀ ਤੇ ਇਸੇ ਨੂੰ ਹਟਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਨਾਂ ਦੇ ਨਾਲ ਸਿੰਘ ਲਾਇਆ ਤੇ ਸਿੰਘ ਜਿੱਦਾਂ ਹੀ ਮਹਾਰਾਜ ਨੇ ਲਾਇਆ, ਇਹ ਸਾਰੀਆਂ ਉੱਚੀਆਂ ਨੀਵੀਆਂ ਜਾਤੀਆਂ ਸਭ ਖਤਮ ਕਰ ਦਿੱਤੀਆਂ, ਸਾਰਿਆਂ ਨੂੰ ਇੱਕੋ ਥਾਂ ਮਹਾਰਾਜ ਨੇ ਲੈ ਆਂਦਾ। ਤੇ ਬੜਾ ਵੱਡਾ ਸਤਿਕਾਰ ਸੀ ਮਹਾਰਾਜ ਜੀ ਦਾ ਇਸ ਗੱਲ ਦੇ ਉੱਤੇ। ਅਬਦਾਲੀ ਕਹਿੰਦਾ ਕਿ ਤੁਸੀਂ ਸਿੰਘ, ਸਿੰਘ ਨਾਂ ਸ਼ੇਰ ਦਾ ਹੁੰਦਾ ਹੈ ਤੇ ਤੁਸੀਂ ਸਾਰੀ ਕੌਮ ਹੀ ਸ਼ੇਰਾਂ ਦੀ ਹੋ। ਤੇ ਅੱਗੇ ਹਾਠੂ ਸਿੰਘ ਕਹਿੰਦਾ, ਹਾਂ, ਅਸੀਂ ਸਾਰੀ ਕੌਮ ਹੀ ਸ਼ੇਰਾਂ ਦੀ ਹਾਂ। ਤੇ ਅਬਦਾਲੀ ਕਹਿੰਦਾ, ਮੈਂ ਇਸ ਚੀਜ਼ ਨੂੰ ਨਹੀਂ ਮੰਨ ਸਕਦਾ। ਤੇ ਭਾਈ ਹਾਠੂ ਸਿੰਘ ਜੀ ਕਹਿੰਦੇ ਕਿ ਵਾਕਈ ਅਸੀਂ ਸਿੰਘ ਨਾਂ ਸ਼ੇਰ ਦਾ ਆ, ਕਿਉਂਕਿ ਸਾਡੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਵਾਅਦਾ ਕੀਤਾ ਸੀਗਾ, ਚਿੜੀਆਂ ਤੋਂ ਮੈਂ ਬਾਜ ਤੁੜਾਊਂ, ਗਿੱਦੜਾਂ ਤੋਂ ਮੈਂ ਸ਼ੇਰ ਮਰਾਊਂ ਤੇ 1.25 ਲੱਖ ਤੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਇਹ ਚੀਜ਼ ਜਿਹੜੀ ਉਹਨਾਂ ਨੇ ਕਹੀ, ਉਹਨਾਂ ਨੇ ਕਰਕੇ ਵਿਖਾਈ। ਤੇ ਅੱਗੇ ਅਬਦਾਲੀ ਕਹਿੰਦਾ, ਮੈਂ ਨਹੀਂ ਮੰਨਦਾ ਕਿ 1.25 ਲੱਖ ਦੇ ਨਾਲ ਇੱਕ ਜਣਾ ਲੜ ਸਕਦਾ ਹੈ ਅਤੇ ਉਹ ਵੀ ਇਸ ਦੇਸ਼ ਦੇ ਵਿੱਚੋਂ। ਕਹਿੰਦਾ, ਸਾਡੇ ਵਡੇਰਿਆਂ ਨੇ, ਹੋਰ ਮੁਗਲਾਂ ਨੇ ਇੱਥੇ ਇੰਨੇ ਸਾਲ ਰਾਜ ਕੀਤਾ ਤੇ ਇਸ ਧਰਤੀ ਦੇ ਉੱਤੇ ਕੋਈ ਵੀ ਇਹੋ ਜਿਹਾ ਸੂਰਮਾ ਨਹੀਂ ਪੈਦਾ ਹੋਇਆ ਜਾਂ ਕੋਈ ਇਹੋ ਜਿਹੀ ਕੌਮ ਨਹੀਂ ਹੈ ਕਿ ਜਿਹੜੀ 1.25 ਲੱਖ ਨਾਲ ਇੱਕ ਲੜ ਜਾਵੇ। ਤੇ ਭਾਈ ਹਾਠੂ ਸਿੰਘ, ਭਾਈ ਬਾਘ ਸਿੰਘ ਕਹਿੰਦੇ ਕਿ ਤੂੰ ਜੇ ਮੰਨਦਾ ਨਹੀਂ, ਤੂੰ ਦੱਸ ਇਹੋ ਜਿਹਾ ਅਸੀਂ ਕੀ ਕਰੀਏ ਜਿਹਦੇ ਨਾਲ ਤੂੰ ਮੰਨੇਗਾ? ਕਿਉਂਕਿ ਮਹਾਰਾਜ ਤੇ ਸਾਨੂੰ ਪੂਰਾ ਯਕੀਨ ਹੈ, ਮਹਾਰਾਜ ਸਮਰੱਥ ਨੇ, ਜੋ ਮਹਾਰਾਜ ਨੇ ਕਿਹਾ ਆ ਉਹ ਮਹਾਰਾਜ ਦੇ ਬੋਲ ਪੱਕੇ ਨੇ। ਤੇ ਤੂੰ ਦੱਸ ਇਹੋ ਜਿਹਾ ਕੀ ਤੈਨੂੰ ਕਰਕੇ ਵਿਖਾਈਏ ਕਿ ਜਿਹੜਾ ਤੂੰ ਮੰਨ ਜਾਏਗਾ ਕਿ ਇਹ ਚੀਜ਼ ਸੱਚ ਹੈ। ਤੇ ਅੱਗਿਓਂ ਅਬਦਾਲੀ ਮਖੌਲ ਦੇ ਵਿੱਚ ਕਹਿੰਦਾ ਕਿ ਇੱਦਾਂ ਕਰਦੇ ਆ, ਜੇ ਤੁਹਾਡਾ ਨਾਂ ਸਿੰਘ ਹੈ ਤੇ ਸਿੰਘ ਨਾਂ ਜੇ ਸ਼ੇਰ ਦਾ ਹੁੰਦਾ ਹੈ ਤੇ ਮੈਂ ਜੇ ਸ਼ੇਰ ਮੰਗਾ ਲਾਂ, ਤੁਸੀਂ ਸ਼ੇਰ ਦਾ ਮੁਕਾਬਲਾ ਕਰ ਲਓਗੇ? ਤੁਸੀਂ ਦੋ ਸਿੰਘ ਹੋ ਤੇ ਮੈਂ ਇੱਕ ਸ਼ੇਰ ਲੈ ਕੇ ਆਉਣਾ ਤੇ ਤੁਸੀਂ ਮੁਕਾਬਲਾ ਕਰਕੇ ਵਿਖਾਓ। ਤੇ ਅੱਗੇ ਭਾਈ ਬਾਘ ਸਿੰਘ ਜੀ ਉਹਨੂੰ ਕਹਿੰਦੇ ਅਬਦਾਲੀ ਨੂੰ ਕਿ ਇਹ ਬੜੀ ਨਾਇਨਸਾਫੀ ਕਰ ਰਿਹਾ ਤੂੰ। ਤੇ ਅਬਦਾਲੀ ਝੱਟ, ਅਜੇ ਉਹ ਭਾਈ ਬਾਘ ਸਿੰਘ ਦੀ ਗੱਲ ਵੀ ਨਹੀਂ ਪੂਰੀ ਹੋਣ ਦਿੱਤੀ ਤੇ ਅਬਦਾਲੀ ਝੱਟ ਵਿੱਚ ਬੋਲਿਆ ਕਿ ਮੈਂ ਤੁਹਾਨੂੰ ਅੱਗੇ ਹੀ ਕਿਹਾ ਸੀਗਾ ਕਿ ਤੁਹਾਡੀਆਂ ਗੱਲਾਂ ਵੱਡੀਆਂ ਨੇ ਤੇ ਤੁਹਾਡੇ ਕੰਮ ਹੈ ਨਹੀਂ ਓਨੇ। ਇਹ ਤੁਸੀਂ ਐਵੇਂ ਹੀ ਕਹਿੰਦੇ ਹੋ, ਤੁਹਾਡਾ ਨਾਂ ਸਿੰਘ ਨਾਂ ਸ਼ੇਰ ਦਾ ਹੈ, ਪਰ ਸ਼ੇਰਾਂ ਵਾਲੀ ਗੱਲ ਹੈ ਨਹੀਂ ਤੁਹਾਡੇ 'ਚ। ਤੇ ਹੁਣ ਸਰਦਾਰ ਬਾਘ ਸਿੰਘ ਦਾ ਜਵਾਬ ਵੇਖਿਓ ਅੱਗਿਓਂ, ਸਾਡੇ ਹੀਰੋ ਜੇ ਕਿਹੋ ਜਿਹੇ ਹੋਣੇ ਚਾਹੀਦੇ ਨੇ, ਜਿਨ੍ਹਾਂ ਨੂੰ ਅਸੀਂ ਭੁੱਲ ਗਏ ਹਾਂ, ਕਿ ਮੇਰਾ ਨਾਂ ਬਾਘ ਸਿੰਘ ਹੈ। ਬਾਘ ਦਾ ਮਤਲਬ ਵੀ ਸਿੰਘ ਹੁੰਦਾ ਹੈ ਤੇ ਸਿੰਘ ਦਾ ਮਤਲਬ ਵੀ ਸ਼ੇਰ ਹੁੰਦਾ ਹੈ। ਜਿਹੜੀ ਨਾਇਨਸਾਫੀ ਹੈ ਸਾਡੇ ਨਾਲ ਨਹੀਂ, ਇਹ ਉਹ ਜਿਹੜਾ ਤੂੰ ਸ਼ੇਰ ਲੈ ਕੇ ਆਏਗਾ ਉਹਦੇ ਨਾਲ ਨਾਇਨਸਾਫੀ ਹੈ। ਹੁਣ ਤੂੰ ਇਹ ਸੋਚ ਕਿ ਦੋ ਸ਼ੇਰ ਇੱਕ ਸ਼ੇਰ ਨਾਲ ਲੜਨ ਤੇ ਨਾਇਨਸਾਫੀ ਹੁੰਦੀ ਹੈ ਕਿ ਨਹੀਂ? ਕਹਿੰਦਾ ਤੂੰ ਇੱਦਾਂ ਕਰ, ਤੂੰ ਇੱਕ ਨਹੀਂ, ਤੂੰ ਦੋ ਸ਼ੇਰ ਲੈ ਕੇ ਆ ਤੇ ਅਸੀਂ ਵੀ ਦੋਨੋਂ ਸਿੰਘ ਨਹੀਂ, ਮੈਂ ਇਕੱਲਾ ਉਹਨਾਂ ਦੋਨਾਂ ਸ਼ੇਰਾਂ ਦਾ ਮੁਕਾਬਲਾ ਕਰਾਂਗਾ। ਅਸੀਂ ਦੋ ਸਿੰਘ ਨਹੀਂ, ਮੈਂ ਇਕੱਲਾ ਉਹਦੇ ਨਾਲ ਲੜਾਂਗਾ ਤੇ ਫੇਰ ਤੈਨੂੰ ਪਤਾ ਲੱਗੇਗਾ ਕਿ ਸਿੰਘ ਹੁੰਦੇ ਕੌਣ ਆ। ਅਬਦਾਲੀ ਨੇ ਕੀ ਕੀਤਾ, ਵੱਡਾ ਸਾਰਾ ਜੰਗਲਾ ਮੰਗਾਇਆ ਲੋਹੇ ਦਾ ਤੇ ਉਹਨਾਂ ਨੇ ਸ਼ੇਰ ਰੱਖੇ ਹੁੰਦੇ ਸੀਗੇ, ਕਿਉਂਕਿ ਪੁਰਾਣੇ ਸਮੇਂ ਤੇ ਜਦੋਂ ਜੰਗ ਹੁੰਦੀ ਸੀ, ਦੁਸ਼ਮਣ ਦੀਆਂ ਫੌਜਾਂ ਦੇ ਉੱਤੇ ਸ਼ੇਰ ਛੱਡਦੇ ਹੁੰਦੇ ਸੀ ਤੇ ਵੈਸੇ ਵੀ ਸ਼ਿਕਾਰ ਕਰਕੇ ਆਪਣੇ ਕੋਲ ਰੱਖਦੇ ਹੁੰਦੇ ਸੀ ਇਹ। ਤੇ ਉਹਨੇ ਕੀ ਕੀਤਾ, ਦੋ ਸ਼ੇਰ ਮੰਗਾਏ ਤੇ ਉਹਨੇ ਸਿਪਾਹੀਆਂ ਨੂੰ ਹੁਕਮ ਦਿੱਤਾ, ਕਹਿੰਦਾ ਸਰਦਾਰ ਬਾਘ ਸਿੰਘ ਦੇ ਗਲ 'ਚੋਂ ਸੰਗਲ ਲਾਹ ਦਿਓ ਤੇ ਸਾਰੀਆਂ ਬੇੜੀਆਂ ਖੋਲ੍ਹ ਦਿਓ, ਸਿਰਫ ਇਹਦੇ ਪੈਰ ਨੂੰ ਇੱਕ ਕਹਿੰਦਾ ਸੰਗਲ ਮਾਰ ਦਿਓ, ਕਿਉਂਕਿ ਕਹਿੰਦਾ ਇਹ ਮੈਨੂੰ ਪੂਰਾ ਯਕੀਨ ਹੈ ਕਿ ਜਿਹੜਾ ਇਹ ਸਿੰਘ ਹੈ ਇਹ ਬਹਾਨਾ ਲਾ ਰਿਹਾ ਇੱਥੋਂ ਭੱਜਣ ਦਾ।
ਕਹਿੰਦਾ, ਇਹਨੇ ਦੋ ਸ਼ੇਰ ਮੰਗਾ ਲਏ ਨੇ, ਦੋ ਸ਼ੇਰਾਂ ਨਾਲ ਇਹਨੇ ਕਿੱਥੇ ਲੜ ਪਾਣਾ ਆ, ਇਹ ਬਸ ਜਿੱਦਾਂ ਹੀ ਇਹਨੂੰ ਮੌਕਾ ਮਿਲਿਆ ਇਹਨੇ ਭੱਜ ਜਾਣਾ, ਸੋ ਇਸ ਕਰਕੇ ਇਹਦੇ ਪੈਰ ਨੂੰ ਇੱਕ ਸੰਗਲ ਮਾਰ ਦਿਓ। ਤੇ ਸਰਦਾਰ ਬਾਘ ਸਿੰਘ ਦੇ ਪੈਰ ਨੂੰ ਇੱਕ ਸੰਗਲ ਮਾਰ ਕੇ ਦੋਨਾਂ ਸ਼ੇਰਾਂ ਦੇ ਮੂਹਰੇ ਜਾ ਕੇ ਸਰਦਾਰ ਬਾਘ ਸਿੰਘ ਖੜ੍ਹ ਗਿਆ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ੇਰ ਜਿਹੜਾ ਆ ਉਹਦੀ ਕਿੰਨੀ ਫੁਰਤੀ ਹੁੰਦੀ ਹੈ, ਕਿੰਨੀ ਫੁਰਤੀ ਨਾਲ ਉਹ ਇਨਸਾਨ ਦੇ ਉੱਤੇ ਹਮਲਾ ਕਰਦਾ ਆ, ਖਾਸ ਕਰ ਉਹਨੂੰ ਅੱਗੇ ਇਨਸਾਨੀ ਮਾਸ ਦਿਸ ਪਿਆ ਹੋਵੇ। ਤੇ ਹੁਣ ਇੱਕ ਸ਼ੇਰ ਬੜੀ ਹੀ ਫੁਰਤੀ ਦੇ ਨਾਲ ਉਹਨੇ ਸਰਦਾਰ ਬਾਘ ਸਿੰਘ ਦੇ ਉੱਤੇ ਝਪਟਾ ਮਾਰਿਆ ਤੇ ਸਰਦਾਰ ਬਾਘ ਸਿੰਘ ਸਿਰਫ ਤੇੜ ਕਛਹਿਰਾ ਪਾਇਆ ਸੀ ਤੇ ਸਰ 'ਤੇ ਦਮਾਲਾ ਸੀਗਾ ਤੇ ਹੋਰ ਕੋਈ ਸਰੀਰ 'ਤੇ ਕੱਪੜਾ ਨਹੀਂ ਸੀਗਾ। ਤੇ ਹੁਣ ਜਿਹੜੇ ਨਿਹੰਗ ਸਿੰਘ ਹੁੰਦੇ ਨੇ, ਇਹ ਆਪਣੇ ਸ਼ਸਤਰ ਜਿਹੜੇ ਨੇ ਕੇਸਾਂ 'ਚ ਵੀ ਰੱਖਦੇ ਨੇ ਤੇ ਦਮਾਲੇ ਦੇ ਵਿੱਚ ਵੀ ਰੱਖਦੇ ਨੇ। ਤੇ ਸਰਦਾਰ ਬਾਘ ਸਿੰਘ ਨੇ ਆਪਣੇ ਦਮਾਲੇ ਦੇ ਵਿੱਚੋਂ ਹੱਥ ਪਾ ਕੇ ਇੱਕ ਬਾਘ ਨਖਾ ਕੱਢਿਆ। ਬਾਘ ਨਖਾ ਉਹ ਵੀ ਸ਼ੇਰ ਦੇ ਪੰਜਿਆਂ ਵਾਂਗੂ ਇੱਕ ਹੁੰਦਾ ਆ, ਜਿਹਨੂੰ ਕਿ ਆਪਾਂ ਆਪਣੀ ਉਂਗਲਾਂ ਦੇ ਵਿੱਚ ਪਾ ਕੇ ਉਹਦੇ ਨਾਲ ਹਮਲਾ ਕਰ ਸਕਦੇ ਹਾਂ। ਤੇ ਸਰਦਾਰ ਬਾਘ ਸਿੰਘ ਨੇ ਆਪਣੇ ਹੱਥ ਦੇ ਵਿੱਚ ਬਾਘ ਨਖਾ ਫੜ ਕੇ ਸ਼ੇਰ ਨੇ ਜਿੱਦਾਂ ਹੀ ਉਹਨਾਂ ਦੇ ਉੱਤੇ ਛਾਲ ਮਾਰੀ ਤੇ ਸਰਦਾਰ ਬਾਘ ਸਿੰਘ ਨੇ ਨੀਵਾਂ ਹੋ ਕੇ ਸ਼ੇਰ ਦੇ ਢਿੱਡ ਤੋਂ ਲੈ ਕੇ ਉਹਦੀ ਧੌਣ ਤੱਕ ਉਹਨੂੰ ਵਿੱਚੋਂ ਪਾੜ ਦਿੱਤਾ। ਤੇ ਜਿਹੜਾ ਸ਼ੇਰ ਸੀਗਾ ਉਹ ਜ਼ਖਮੀ ਹੋ ਕੇ ਇੱਕ ਪਾਸੇ ਡਿੱਗ ਪਿਆ ਤੇ ਜਿਵੇਂ ਤੜਪਣ ਲੱਗ ਪਿਆ, ਕਿਉਂਕਿ ਬਹੁਤ ਜ਼ਿਆਦਾ ਪਾੜਿਆ ਸੀ ਉਹਨੂੰ। ਤੇ ਇਹ ਵੇਖ ਕੇ ਜਿਹੜਾ ਦੂਜਾ ਸ਼ੇਰ ਸੀ ਉਹਨੇ ਹਮਲਾ ਕਰ ਦਿੱਤਾ ਸਰਦਾਰ ਬਾਘ ਸਿੰਘ ਦੇ ਉੱਤੇ। ਤੇ ਹੁਣ ਸਰਦਾਰ ਬਾਘ ਸਿੰਘ, ਕਿਉਂਕਿ ਉਹਨਾਂ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ, ਉਹ ਨੀਵੇਂ ਹੋ ਗਏ ਸੀ ਪਹਿਲੇ ਸ਼ੇਰ ਨੂੰ ਮਾਰਨ ਵਾਸਤੇ। ਤੇ ਜਿੰਨਾ ਚਿਰ ਉਹ ਉੱਠਦੇ, ਇੰਨੀ ਦੇਰ ਨੂੰ ਦੂਜੇ ਸ਼ੇਰ ਨੇ ਹਮਲਾ ਕਰ ਦਿੱਤਾ। ਤੇ ਸਰਦਾਰ ਬਾਘ ਸਿੰਘ ਨੇ ਆਪਣਾ ਜਿਹੜਾ ਹੱਥ ਸੀਗਾ ਸ਼ੇਰ ਦੇ ਮੂੰਹ ਦੇ ਵਿੱਚ ਹੱਥ ਪਾ ਕੇ ਉਹਦੀ ਜ਼ਬਾਨ ਫੜ ਲਈ। ਹੁਣ ਇੱਥੇ ਕਈ ਇਹ ਵੀ ਕਹਿਣਗੇ ਕਿ ਇਹ ਮਨੋ ਕਹਾਣੀਆਂ ਕਿੱਥੋਂ ਸੁਣਾਈ ਜਾਂਦੇ ਆ। ਜੇ ਤੁਸੀਂ ਇਤਿਹਾਸ ਪੜ੍ਹੋਗੇ ਤਾਂ ਤੁਹਾਨੂੰ ਇਹ ਚੀਜ਼ ਪਤਾ ਵੀ ਲੱਗ ਜਾਏਗੀ। ਗੱਲ ਇਹੀ ਹੈ ਨਾ, ਜਿਹੜੀਆਂ ਅਸੀਂ ਫਿਲਮਾਂ ਦੇਖਦੇ ਹਾਂ ਸਕਰੀਨ ਦੇ ਉੱਤੇ, ਉਹਦਾ ਅਸੀਂ ਕਦੇ ਕਿੰਤੂ ਨਹੀਂ ਕਰਦੇ ਕਿ ਕਿਵੇਂ ਹੋ ਸਕਦੀ ਹੈ, ਲੇਕਿਨ ਅਸੀਂ ਆਪਣੇ ਹੀ ਸਿੰਘਾਂ ਦਾ ਇਤਿਹਾਸ ਪੜ੍ਹਦੇ ਹਾਂ, 100 ਕਿੰਤੂ ਪਰੰਤੂ ਕਰਨੇ ਹੁੰਦੇ ਆ। ਖੈਰ, ਜਿਨ੍ਹਾਂ ਨੇ ਕਰਨੇ ਉਹਨਾਂ ਨੇ ਕਰੀ ਜਾਣੇ ਆ। ਸੋ ਸਰਦਾਰ ਬਾਘ ਸਿੰਘ ਨੇ ਉਹਦੀ ਜ਼ਬਾਨ ਅੰਦਰੋਂ ਫੜ ਲਈ ਇੰਨੀ ਤੇਜ਼, ਕਿਉਂਕਿ ਸ਼ੇਰ ਜਦੋਂ ਹਮਲਾ ਕਰਦਾ ਮੂੰਹ ਅੱਡ ਕੇ ਹਮਲਾ ਕਰਦਾ ਆ। ਤੇ ਸਰਦਾਰ ਬਾਘ ਸਿੰਘ ਜਿਹੜਾ ਸੀਗਾ, ਉਹਨੂੰ ਜਿਹੜਾ ਸ਼ੇਰ ਸੀਗਾ ਉਹਨੇ ਆਪਣੇ ਨਹੁੰ ਮਾਰ ਮਾਰ ਕੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜ਼ਖਮੀ ਕਰ ਦਿੱਤਾ, ਲੇਕਿਨ ਸਰਦਾਰ ਬਾਘ ਸਿੰਘ ਨੇ ਉਹਦੀ ਜ਼ਬਾਨ ਨਹੀਂ ਛੱਡੀ ਹੈਗੀ। ਤੇ ਇੰਨੀ ਦੇਰ ਨੂੰ ਸਰਦਾਰ ਬਾਘ ਸਿੰਘ ਨੇ ਕੀ ਕੀਤਾ, ਜਿਹੜਾ ਉਹਨਾਂ ਦੇ ਪੈਰ ਦੇ ਵਿੱਚ ਸੰਗਲ ਸੀਗਾ, ਉਹ ਸੰਗਲ ਨੂੰ ਲਪੇਟ ਘੁਮਾ ਕੇ ਜਿਹੜਾ ਸ਼ੇਰ ਸੀਗਾ ਉਹਦੀ ਧੌਣ ਦੁਆਲੇ ਕਰਕੇ ਤੇ ਇੰਨੀ ਜ਼ੋਰ ਦੀ ਦੂਸਰੇ ਹੱਥ ਨਾਲ ਖਿੱਚਿਆ ਕਿ ਜਿਹੜਾ ਸ਼ੇਰ ਸੀਗਾ ਉਹ ਕੁਝ ਹੀ ਮਿੰਟਾਂ ਦੇ ਵਿੱਚ ਆਪਣੇ ਜਿਹੜੇ ਸਵਾਸ ਸੀਗਾ ਉਹ ਛੱਡ ਗਿਆ, ਕਿਉਂਕਿ ਉਹਦਾ ਸਾਹ ਰੁਕ ਗਿਆ ਸੀ। ਤੇ ਇਸ ਤਰ੍ਹਾਂ ਸਰਦਾਰ ਬਾਘ ਸਿੰਘ ਨੇ ਉਹ ਸ਼ੇਰ ਨੂੰ ਮਾਰਿਆ ਤੇ ਦੂਜਾ ਸ਼ੇਰ ਜਿਹੜਾ ਬਹੁਤ ਹੀ ਜ਼ਿਆਦਾ ਜ਼ਖਮੀ ਹੋ ਗਿਆ ਸੀ, ਉਹ ਤੜਪ ਤੜਪ ਕੇ ਵੈਸੇ ਹੀ ਮਰ ਗਿਆ, ਕਿਉਂਕਿ ਉਹਦਾ ਪੂਰਾ ਉਹਨਾਂ ਨੇ ਉਹਨੂੰ ਢਿੱਡ ਤੋਂ ਲੈ ਕੇ ਉਹਦੀ ਧੌਣ ਤੱਕ ਉਹਨੂੰ ਖੋਲ੍ਹ ਦਿੱਤਾ ਸੀਗਾ। ਹੁਣ ਦੋ ਸ਼ੇਰ ਸਰਦਾਰ ਬਾਘ ਸਿੰਘ ਨੇ ਮਾਰ ਕੇ ਸੁੱਟ ਦਿੱਤੇ। ਇਹ ਸਰਦਾਰ ਦੀ ਬਹਾਦਰੀ ਆ। ਤੇ ਇਹ ਵੇਖ ਕੇ ਅਬਦਾਲੀ ਹੈਰਾਨ ਹੋ ਗਿਆ, ਕਹਿੰਦਾ ਇੰਨੀ ਬਹਾਦਰ ਕੌਮ ਹੈ। ਤੇ ਜਿਹੜਾ ਦੂਜਾ ਸਿੰਘ ਸੀ ਸਰਦਾਰ ਹਾਟੂ ਸਿੰਘ, ਉਹ ਅਬਦਾਲੀ ਵੱਲ ਨੂੰ ਵੇਖ ਕੇ ਕਹਿੰਦਾ, ਕਾਬਲੀ ਕੁੱਤਿਆ, ਤੈਨੂੰ ਅਜੇ ਵੀ ਸ਼ੱਕ ਹੈ? ਤੇ ਜਿਹੜੇ ਸਿਪਾਹੀ ਸੀਗੇ ਉਹ ਸਰਦਾਰ ਹਾਟੂ ਸਿੰਘ ਨੂੰ ਮਾਰਨ ਵਾਸਤੇ ਪਏ ਕਿ ਤੂੰ ਸਾਡੇ ਸਰਦਾਰ ਨੂੰ ਕਾਬਲੀ ਕੁੱਤਾ ਕਿਹਾ ਆ। ਤੇ ਇੰਨੀ ਦੇਰ ਨੂੰ ਅਬਦਾਲੀ ਆ ਉਹ ਜਿਹੜਾ ਆ ਆਪਣੇ ਸਿਪਾਹੀਆਂ ਨੂੰ ਕਹਿੰਦਾ ਕਿ ਨਾ, ਇਹਨੂੰ ਮਾਰੋ ਨਾ, ਅਜੇ ਰੁਕ ਜਾਓ। ਹੁਣ ਤੁਸੀਂ ਇਹ ਵੇਖੋ, ਇਹ ਵੀ ਇੱਕ ਜਿਗਰਾ ਆ ਕਿ ਜਿਹੜਾ ਅਬਦਾਲੀ ਕੋਈ ਵੀ ਜੰਗ ਨਹੀਂ ਹਾਰਦਾ ਸੀ ਤੇ ਹੁਣੇ ਐਡੀ ਵੱਡੀ ਪਾਣੀਪਤ ਦੀ ਜੰਗ ਜਿੱਤ ਕੇ ਆਇਆ ਸੀ ਤੇ ਉਹਨੂੰ ਇੱਕ ਇਕੱਲਾ ਸਿੰਘ ਉਹਨੂੰ ਕਾਬਲੀ ਕੁੱਤਾ ਕਹਿਣ ਡਿਆ ਆ ਉਹਦੇ ਮੂੰਹ ਦੇ ਉੱਤੇ। ਇਹ ਆਪਣੇ ਆਪ 'ਚ ਇਹ ਵੀ ਵੱਡਾ ਜਿਗਰਾ ਆ। ਤੇ ਅਬਦਾਲੀ ਕਹਿੰਦਾ ਕਿ ਸਰਦਾਰ ਹਾਠੂ ਸਿੰਘ ਨੂੰ ਕਿ ਤੂੰ ਕਹਿੰਦਾ ਦੋ ਸ਼ੇਰ ਮਾਰ ਦਿੱਤੇ, ਅਜੇ ਤੂੰ ਸਿੰਘ ਦੀ ਬਹਾਦਰੀ ਵੇਖੀ ਕਿੱਥੇ ਆ? ਇਹਦਾ ਮਤਲਬ ਤੁਸੀਂ ਹੋਰ ਵੀ ਕੁਝ ਵਿਖਾ ਸਕਦੇ ਹੋ। ਤੇ ਸਰਦਾਰ ਹਾਠੂ ਸਿੰਘ ਕਹਿੰਦਾ ਕਿ ਤੂੰ ਸਿੰਘ ਨੂੰ ਅਜੇ ਜਾਣਦਾ ਹੀ ਨਹੀਂ, ਤੂੰ ਸਿੰਘ ਦੀ ਤਾਕਤ ਨੂੰ ਨਹੀਂ ਜਾਣਦਾ ਅਜੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੱਥ ਆ ਸਾਡੇ ਸਿਰ ਦੇ ਉੱਤੇ। ਤੇ ਸਰਦਾਰ ਹਾਠੂ ਸਿੰਘ ਕਹਿੰਦਾ ਤੂੰ ਉਹ ਕਰਾ ਕੇ ਵੇਖ ਲੈ ਜਿਹੜਾ ਤੂੰ ਆਮ ਇਨਸਾਨ ਤੈਨੂੰ ਲੱਗਦਾ ਨਹੀਂ ਕਰ ਸਕਦਾ। ਤੇ ਹੁਣ ਅਬਦਾਲੀ ਸੋਚਾਂ 'ਚ ਪੈ ਜਾਂਦਾ ਆ ਕਿ ਜਿਹੜਾ ਆਮ ਜਿਹਨੂੰ ਅਸੀਂ ਤਾਕਤਵਰ ਜਾਨਵਰ ਸਮਝਦੇ ਹਾਂ, ਉਹ ਸ਼ੇਰ ਹੁੰਦਾ ਆ, ਤੇ ਜੇ ਸ਼ੇਰ ਤੋਂ ਬਾਅਦ ਜੰਗਲ 'ਚ ਸਭ ਤੋਂ ਜ਼ਿਆਦਾ ਤਾਕਤ ਕਿਸੇ ਦੀ ਵੇਖਣੀ ਹੋਵੇ ਤਾਂ ਉਹ ਹਾਥੀ ਦੀ ਆ। ਤੇ ਅਬਦਾਲੀ ਕੀ ਕਰਦਾ ਆ, ਹਾਥੀ ਨੂੰ ਬੁਲਾਉਂਦਾ ਆ। ਉਹ ਕਹਿੰਦਾ ਹਾਥੀ ਲੈ ਕੇ ਆਓ। ਹਾਥੀ ਵੀ ਆਮ ਹਾਥੀ ਨਹੀਂ, ਜੰਗੀ ਹਾਥੀ। ਪੁਰਾਣੇ ਸਮੇਂ ਦੇ ਵਿੱਚ ਜੰਗਾਂ ਦੇ ਵਿੱਚ ਹਾਥੀਆਂ ਨੂੰ ਵਰਤਿਆ ਜਾਂਦਾ ਸੀ, ਬਹੁਤ ਟ੍ਰੇਨਿੰਗ ਦਿੱਤੀ ਜਾਂਦੀ ਸੀ, ਇਸ ਕਰਕੇ ਉਹਨਾਂ ਨੂੰ ਜੰਗੀ ਹਾਥੀ ਕਿਹਾ ਜਾਂਦਾ ਸੀ। ਤੇ ਹਾਥੀ ਬੁਲਾ ਲਿਆ ਗਿਆ। ਜਿਵੇਂ ਹੀ ਹਾਥੀ ਸਾਹਮਣੇ ਆਇਆ ਤੇ ਹੁਣ ਸਰਦਾਰ ਹਾਠੂ ਸਿੰਘ ਦਾ ਜਿਗਰਾ ਤੱਕੋ, ਉਹਦਾ ਹੌਸਲਾ ਵੇਖੋ ਤੇ ਗੁਰੂ ਗੋਬਿੰਦ ਪਾਤਸ਼ਾਹ ਜੀ ਦੀ ਰਹਿਮਤ ਵੇਖੋ। ਸਰਦਾਰ ਹਾਠੂ ਸਿੰਘ ਇੱਕਦਮ ਰੋਹ ਦੇ ਵਿੱਚ ਆ ਕੇ ਜੈਕਾਰਾ ਛੱਡਦਾ, ਜਿਵੇਂ ਸਾਡੇ ਨਿਹੰਗ ਸਿੰਘ ਖੁਸ਼ੀ ਦੇ ਵਿੱਚ ਆ ਕੇ ਜੈਕਾਰਾ ਛੱਡਦੇ ਨੇ। ਤੇ ਉਹ ਜੈਕਾਰੇ ਦੀ ਗੂੰਜ ਇੰਨੀ ਉੱਚੀ ਸੀਗੀ ਕਿ ਜਿਹੜਾ ਹਾਥੀ ਸੀਗਾ ਉਸੇ ਤਰ੍ਹਾਂ ਵਾਪਸ ਪਿੱਛੇ ਨੂੰ ਭੱਜ ਗਿਆ, ਕਿਉਂਕਿ ਉਹ ਆਵਾਜ਼ ਦੇ ਵਿੱਚ ਇੰਨੀ ਗਰਜ ਸੀ, ਉਹ ਆਵਾਜ਼ ਸੁਣ ਕੇ ਹੀ ਹਾਥੀ ਮਗਰ ਨੂੰ ਦੌੜ ਗਿਆ। ਤੇ ਅਬਦਾਲੀ ਹੈਰਾਨ ਹੋ ਗਿਆ। ਅਬਦਾਲੀ ਕਹਿੰਦਾ ਇਹ ਕਿਵੇਂ ਹੋ ਸਕਦਾ ਆ ਕਿ ਇੱਕ ਹਾਥੀ ਇੱਦਾਂ ਮਗਰ ਨੂੰ ਦੌੜ ਜਾਵੇ? ਤੇ ਸਰਦਾਰ ਹਾਠੂ ਸਿੰਘ ਕਹਿੰਦੇ ਕਿ ਜਿਹੜਾ ਇੱਕ ਬਹਾਦਰ ਹੁੰਦਾ ਆ ਉਹ ਦੂਸਰੇ ਬਹਾਦਰ ਦਾ ਸਤਿਕਾਰ ਕਰਦਾ ਆ, ਤੇ ਜਿਹੜਾ ਹਾਥੀ ਸੀ ਉਹ ਮੇਰਾ ਸਤਿਕਾਰ ਕਰਕੇ ਇੱਥੋਂ ਭੱਜ ਗਿਆ। ਜਿਹੜਾ ਅਬਦਾਲੀ ਸੀ ਉਹਨੂੰ ਇਹ ਖੇਡ ਦੀ ਤਰ੍ਹਾਂ ਲੈ ਰਿਹਾ ਸੀਗਾ। ਉਹ ਕਹਿੰਦਾ ਹੁਣ ਤਾਂ ਗੱਲ ਹੋਰ ਜ਼ਿਆਦਾ ਦਿਲਚਸਪ ਹੋ ਗਈ ਆ। ਉਹ ਕਹਿੰਦਾ ਹਾਥੀ ਤਾਂ ਫੇਰ ਆਊਗਾ ਹੁਣ, ਤੇ ਐਤਕੀ ਜਿਹੜਾ ਹਾਥੀ ਲਿਆਵਾਂਗੇ ਉਹਨੂੰ ਸ਼ਰਾਬ ਪਿਆ ਕੇ ਲਿਆਓ ਕਹਿੰਦਾ। ਹੁਣ ਸ਼ਰਾਬ ਪਿਆਉਣ ਦਾ ਮੇਨ ਮਤਲਬ ਇਹ ਹੁੰਦਾ ਆ, ਆਪਾਂ ਅਨੰਦਪੁਰ ਸਾਹਿਬ ਦਾ ਵੀ ਇਤਿਹਾਸ 'ਚ ਪੜ੍ਹਿਆ ਆ, ਸਰਦਾਰ ਬਚਿੱਤਰ ਸਿੰਘ ਨੇ ਕਿਵੇਂ ਸ਼ਰਾਬੀ ਹਾਥੀ ਦਾ ਮੁਕਾਬਲਾ ਕੀਤਾ ਸੀਗਾ, ਕਿਉਂਕਿ ਸ਼ਰਾਬੀ ਹਾਥੀ ਜਿਹੜਾ ਆ ਉਹ ਬੇਕਾਬੂ ਹੋ ਕੇ ਇੱਧਰ ਉੱਧਰ ਭੱਜੇਗਾ ਤੇ ਆਪਣੇ ਥੱਲੇ ਸਾਰਿਆਂ ਨੂੰ ਲਤਾੜਦਾ ਜਾਵੇਗਾ ਤੇ ਨੁਕਸਾਨ ਕਰਦਾ ਜਾਏਗਾ ਸਾਰਿਆਂ ਦਾ। ਤੇ ਇਸ ਕਰਕੇ ਸ਼ਰਾਬ ਪਿਆਈ ਜਾਂਦੀ ਸੀਗੀ, ਕਿਉਂਕਿ ਜਿਹੜਾ ਮਛਰਿਆ ਹਾਥੀ ਹੋਵੇ ਨਾ ਉਹ ਛੇਤੀ ਕਾਬੂ ਨਹੀਂ ਆਉਂਦਾ, ਕਿਉਂਕਿ ਤਾਕਤ ਤਾਂ ਵੈਸੇ ਹੀ ਹਾਥੀ ਕੋਲ ਬਹੁਤ ਹੁੰਦੀ ਆ, ਤੇ ਜੇ ਉਹਨੂੰ ਸ਼ਰਾਬ ਨਾ ਪਿਆਈ ਜਾਵੇ ਤਾਂ ਉਹ ਫਿਰ ਵੀ ਕਿਤੇ ਨਾ ਕਿਤੇ ਆਪਣੀ ਸੂਝ-ਬੂਝ ਵਰਤ ਕੇ ਅੱਗੇ ਪਿੱਛੇ ਹੋ ਸਕਦਾ ਆ, ਪਿੱਛੇ ਹਟ ਸਕਦਾ ਆ। ਲੇਕਿਨ ਜੇ ਉਹਨੂੰ ਸ਼ਰਾਬ ਪਿਆ ਤੀ ਤਾਂ ਉਹ ਆਪਣੀ ਸੁੱਧ ਬੁੱਧ ਵੀ ਖੋ ਦਿੰਦਾ ਹੈ ਤੇ ਫਿਰ ਉਹ ਪਿੱਛੇ ਨਹੀਂ ਹਟਦਾ। ਜਿਹੜਾ ਹਾਥੀ ਹੁੰਦਾ ਆ, ਉਹ ਤਾਕਤ ਵੀ ਆ ਜਾਂਦੀ ਹੈ ਤੇ ਉਹਦੀ ਸੁੱਧ ਬੁੱਧ ਵੀ ਚਲੀ ਜਾਂਦੀ ਹੈ ਤੇ ਉਹ ਹੋਰ ਜ਼ਿਆਦਾ ਉਹ ਖਤਰਨਾਕ ਹੋ ਜਾਂਦਾ ਆ। ਹੁਣ ਸ਼ਰਾਬ ਦੇ ਨਾਲ ਹਾਥੀ ਰਜਾ ਲਿਆ ਗਿਆ, ਮਹਾਵਤ ਆ ਗਿਆ ਤੇ ਉਹਨਾਂ ਨੇ ਇੱਕ ਜਮਦਾੜ ਜਿਹੜਾ ਸ਼ਸਤਰ ਹੁੰਦਾ ਆ ਉਹ ਹਾਥੀ ਦੀ ਸੁੰਡ ਨਾਲ ਬੰਨ੍ਹ ਦਿੱਤਾ ਆ। ਤੁਸੀਂ ਜਮਦਾੜ ਸ਼ਸਤਰ ਨੂੰ ਗੂਗਲ ਕਰਕੇ ਵੀ ਸਰਚ ਕਰ ਸਕਦੇ ਹਾਂ ਤੇ ਆਮ ਖਾਸ ਇਹ ਨਿਹੰਗ ਸਿੰਘਾਂ ਕੋਲੋਂ ਮਿਲ ਜਾਂਦਾ ਆ। ਤੁਸੀਂ ਨਿਹੰਗ ਸਿੰਘਾਂ ਕੋਲ ਵੀ ਇਹਨਾਂ ਦਾ ਦਰਸ਼ਨ ਕਰ ਸਕਦੇ ਹੋ ਜਮਦਾੜ ਦਾ। ਹੁਣ ਅਬਦਾਲੀ ਦਾ ਤੇ ਖਿਆਲ ਸੀਗਾ ਕਿ ਜਿਹੜਾ ਇਹ ਹਾਥੀ ਹੈ, ਇਹ ਜਾਂ ਤਾਂ ਇੰਨੀ ਜ਼ੋਰ ਦੀ ਸੁੰਡ ਹਿਲਾਏਗਾ, ਕਿਉਂਕਿ ਸੁੰਡ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ, ਉਹ ਦਰਖਤ ਵੀ ਪੱਟ ਕੇ ਮਾਰ ਦਿੰਦਾ ਆ ਜਿਹੜਾ ਹਾਥੀ ਆ। ਤੇ ਹੁਣ ਸੁੰਡ ਦੇ ਨਾਲ ਅਸੀਂ ਜਮਦਾੜ ਬੰਨ੍ਹ ਦਿੱਤੀ ਹੈ ਕਿ ਇਹ ਇੰਨੀ ਜ਼ੋਰ ਦੀ ਜੇ ਸੁੰਡ ਹਿਲਾਏਗਾ, ਜਾਂ ਤਾਂ ਜਮਦਾੜ ਦੇ ਨਾਲ ਸਿੰਘ ਨੂੰ ਮਾਰ ਦੇਗਾ, ਤੇ ਜੇ ਜਮਦਾੜ ਤੋਂ ਬਚ ਗਿਆ ਤੇ ਹਾਥੀ ਆਪਣੇ ਪੈਰਾਂ ਥੱਲੇ ਇਹਨੂੰ ਦੱਬ ਕੇ ਕੁਚਲ ਕੇ ਮਾਰ ਦੇਗਾ। ਹੁਣ ਅਬਦਾਲੀ ਕਹਿੰਦਾ ਹੈ ਕਿ ਸਰਦਾਰ ਹਾਠੂ ਸਿੰਘ ਦੇ ਵੀ ਸੰਗਲ ਲਾਹ ਦਿਓ ਤੇ ਇੱਕ ਇਹਦੇ ਪੈਰ ਨੂੰ ਵੀ ਸੰਗਲ ਮਾਰ ਦਿਓ, ਤੇ ਇੱਕ ਤਲਵਾਰ ਦੇ ਦਿੰਦਾ ਸਰਦਾਰ ਹਾਠੂ ਸਿੰਘ ਨੂੰ, ਜਿਹੜੀ ਕਿ ਜਮਾਂ ਹੀ ਖੁੰਡੀ ਆ। ਖੁੰਡੀ ਜਿਹੜੀ ਕਿਰਪਾਨ ਹੁੰਦੀ ਹੈ, ਕਿਸੇ ਕੰਮ ਦੀ ਨਹੀਂ, ਉਹ ਇੱਕ ਸੋਟੇ ਵਾਂਗੂ ਹੁੰਦੀ ਆ ਬਸ। ਹੁਣ ਖੁੰਡੀ ਕਿਰਪਾਨ ਹੱਥ 'ਚ ਹੈ ਤੇ ਅੱਗੇ ਹਾਥੀ ਵੀ ਤਿਆਰ ਆ। ਤੇ ਭਾਈ ਹਾਠੂ ਸਿੰਘ ਜਿਹੜਾ ਸੀਗਾ, ਇਹ ਭਾਈ ਬਚਿੱਤਰ ਸਿੰਘ ਜੀ ਦੇ ਪਰਿਵਾਰ ਚੋਂ ਹੀ ਆ ਪਿੱਛਿਓਂ। ਉਹ ਬਚਿੱਤਰ ਸਿੰਘ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਇੱਕ ਵਾਰੀ ਮਸਤ ਹਾਥੀ ਦਾ ਮੁਕਾਬਲਾ ਕੀਤਾ ਹੋਇਆ ਆ। ਹੁਣ ਸਰਦਾਰ ਹਾਠੂ ਸਿੰਘ ਨੇ ਦੋਨੋਂ ਹੱਥਾਂ ਨਾਲ ਉਹ ਕਿਰਪਾਨ ਫੜ ਲਈ ਤੇ ਜਿਹੜਾ ਹਾਥੀ ਸੀ, ਉਹਨੇ ਜਦੋਂ ਜ਼ੋਰ ਦੀ ਸੁੰਡ ਘੁਮਾਈ ਤੇ ਲੋਕਾਂ ਨੂੰ ਤਾਂ ਐਂ ਲੱਗਾ ਕਿ ਬਿਜਲੀ ਵਾਂਗੂ ਆਈ ਹੈ ਸੁੰਡ, ਇਹਨੇ ਸਰਦਾਰ ਦੇ ਦੋ ਟੋਟੇ ਕਰ ਦੇਣੇ ਨੇ। ਲੇਕਿਨ ਸਰਦਾਰ ਹਾਠੂ ਸਿੰਘ ਨੇ ਆਪਣੇ ਆਪ ਨੂੰ ਬਚਾ ਲਿਆ ਉਸ ਤੋਂ। ਉਸੇ ਖੁੰਡੀ ਕਿਰਪਾਨ ਦੇ ਨਾਲ ਸਰਦਾਰ ਹਾਠੂ ਸਿੰਘ ਨੇ ਉੱਚੀ ਥਾਣੀ ਜੈਕਾਰਾ ਛੱਡ ਕੇ ਇੰਨੀ ਜ਼ੋਰ ਦੀ ਭਰਵਾਂ ਵਾਰ ਕੀਤਾ ਕਿ ਜਿਹੜਾ ਹਾਥੀ ਸੀ ਉਹਦੀ ਸੁੰਡ ਵੀ ਲਾਹ ਦਿੱਤੀ ਤੇ ਉਹੀ ਕਿਰਪਾਨ ਜਾ ਕੇ ਸਿੱਧੀ ਉਹਦੇ ਪੈਰ ਤੇ ਵੀ ਵੱਜੀ ਤੇ ਉਹਦਾ ਪੈਰ ਵੀ ਅੱਧਾ ਲਾਹ ਦਿੱਤਾ। ਤੇ ਜਿਵੇਂ ਹਾਥੀ ਥੱਲੇ ਨੂੰ ਆਇਆ, ਥੱਲੇ ਨੂੰ ਡਿੱਗਿਆ ਧਰਤੀ ਵੱਲ ਨੂੰ, ਤੇ ਸਰਦਾਰ ਹਾਠੂ ਸਿੰਘ ਨੇ ਕਿਰਪਾਨ ਦਾ ਜਿਹੜਾ ਮੁੱਠਾ ਸੀਗਾ, ਉਹ ਇੰਨੀ ਜ਼ੋਰ ਦੀ ਹਾਥੀ ਦੇ ਸਿਰ 'ਚ ਮਾਰਿਆ ਕਿ ਹਾਥੀ ਬੇਸੁੱਧਾ ਜਿਹਾ ਕਰ ਦਿੱਤਾ। ਉਹ ਵੈਸੇ ਹੀ ਮਰ ਗਿਆ ਸੀ, ਕਿਉਂਕਿ ਉਹਦੀ ਜਦੋਂ ਉਹਨੇ ਸੁੰਡ ਹੀ ਲਾਹ ਦਿੱਤੀ। ਹੁਣ ਦੋ ਹਾਥੀ ਮਾਰ ਦਿੱਤੇ, ਦੋ ਸ਼ੇਰ ਮਾਰ ਦਿੱਤੇ। ਇਹ ਨੇ ਸਰਦਾਰ ਹਾਠੂ ਸਿੰਘ ਤੇ ਸਰਦਾਰ ਬਾਘ ਸਿੰਘ ਦੀ ਬਹਾਦਰੀ। ਇਹ ਉਹ ਦੋ ਸਿੰਘ ਨੇ ਜਿਨ੍ਹਾਂ ਨੂੰ ਸਾਡੀ ਕੌਮ ਬਹੁਤਿਆਂ ਨੂੰ ਇਹਨਾਂ ਦਾ ਨਾਂ ਵੀ ਨਹੀਂ ਪਤਾ ਤੇ ਬਹੁਤੀ ਕੌਮ ਇਹਨਾਂ ਨੂੰ ਵਿਸਾਰ ਗਈ ਆ, ਭੁੱਲ ਗਈ ਆ। ਸਾਡੇ ਨੌਜਵਾਨਾਂ ਦੇ ਇਹੋ ਜਿਹੇ ਹੀਰੋ ਹੋਣੇ ਚਾਹੀਦੇ ਨੇ, ਇਹਨਾਂ ਨੂੰ ਸਟੇਜਾਂ ਤੇ ਇਹਨਾਂ ਦੀਆਂ ਗਾਥਾਵਾਂ ਸੁਣਾਉਣੀਆਂ ਚਾਹੀਦੀਆਂ ਨੇ। ਇਹੀ ਦੋਨੋਂ ਸਿੰਘ ਫਿਰ ਜ਼ਖਮੀ ਹੋਏ ਅਬਦਾਲੀ ਦੇ ਸਿਪਾਹੀਆਂ ਨਾਲ ਵੀ ਲੜੇ। ਇਹਨਾਂ ਨੇ 40 ਸਿਪਾਹੀ ਅਬਦਾਲੀ ਦੇ ਮਾਰ ਦਿੱਤੇ ਤੇ ਲੜਦਾ ਲੜਦਾ ਬਾਘ ਸਿੰਘ ਸੀ ਜਿਹੜਾ, ਉਹ ਸ਼ਹੀਦੀ ਪਾ ਗਿਆ, ਕਿਉਂਕਿ ਉਹ ਪਹਿਲਾਂ ਵੀ ਬਹੁਤ ਜ਼ਖਮੀ ਸੀ ਸ਼ੇਰ ਦੇ ਨਾਲ ਲੜਨ ਕਰਕੇ, ਤੇ ਉਹ ਸਿਪਾਹੀਆਂ ਨਾਲ ਲੜਦਾ ਲੜਦਾ ਉਹ ਸਿੰਘ ਸ਼ਹੀਦੀ ਪਾ ਗਿਆ ਸੀ। ਲੇਕਿਨ ਸਰਦਾਰ ਹਾਠੂ ਸਿੰਘ ਲੜੀ ਗਿਆ। ਉਹ ਅਬਦਾਲੀ ਨੂੰ ਮਾਰ ਦੇਣ ਲੱਗਾ ਸੀਗਾ। ਉਹਦੇ ਅੰਗ ਰੱਖਿਅਕ ਨੇ ਉਹਨੂੰ ਵੇਖ ਲਿਆ ਤੇ ਉਹ ਅੰਗ ਰੱਖਿਅਕ ਅੱਗੇ ਹੋ ਗਿਆ ਤੇ ਅੰਗ ਰੱਖਿਅਕ ਮਾਰਿਆ ਗਿਆ ਅਬਦਾਲੀ ਦਾ। ਸੋ ਇੱਕ ਅੰਗ ਰੱਖਿਅਕ ਮਾਰਿਆ ਗਿਆ ਤੇ 40 ਸਿਪਾਹੀ ਮਾਰੇ ਗਏ ਤੇ ਫੇਰ ਜਾ ਕੇ ਅਬਦਾਲੀ ਨੇ ਇਹ ਜਿਹੜੀ ਜੰਗ ਸੀ ਇਹ ਰੋਕੀ। ਤੇ ਹੁਣ ਅਸੀਂ ਗੱਲ ਇੱਥੇ ਖਤਮ ਕਰਦੇ ਹਾਂ, ਜਿੱਥੇ ਅਸੀਂ ਸ਼ੁਰੂ ਦੇ ਵਿੱਚ ਕਿਹਾ ਸੀਗਾ ਕਿ ਸਿਪਾਹੀਆਂ ਨੇ ਸਰਦਾਰ ਹਾਠੂ ਸਿੰਘ ਨੂੰ ਫੜਿਆ ਕਿਵੇਂ ਸੀਗਾ, ਗ੍ਰਿਫਤਾਰ ਕਿਵੇਂ ਕੀਤਾ ਸੀ। ਅਬਦਾਲੀ ਸਿਪਾਹੀਆਂ ਨੂੰ ਕਹਿੰਦਾ ਹੈ, ਤੁਸੀਂ ਇਹ ਦੱਸੋ, ਤੁਸੀਂ ਇਹ ਗ੍ਰਿਫਤਾਰ ਕਿਵੇਂ ਕੀਤੇ ਸੀਗੇ? ਤੇ ਸਿਪਾਹੀ ਕਹਿੰਦੇ, ਜੀ ਅਸੀਂ ਲੜ ਕੇ ਗ੍ਰਿਫਤਾਰ ਕੀਤੇ ਸੀ।
ਅਬਦਾਲੀ ਕਹਿੰਦਾ ਹੈ ਕਿ ਜਿਨ੍ਹਾਂ ਨੇ ਦੋ ਸ਼ੇਰ ਮਾਰੇ ਹੋਣ ਤੇ ਹਾਥੀਆਂ ਦਾ ਮੁਕਾਬਲਾ ਕੀਤਾ ਹੋਵੇ, ਤੁਸੀਂ ਲੜ ਕੇ ਤਾਂ ਨਹੀਂ ਉਹਨਾਂ ਨੂੰ ਫੜ ਸਕਦੇ। ਮੈਨੂੰ ਸੱਚੀ ਸੱਚੀ ਦੱਸੋ, ਤੁਸੀਂ ਇਹਨਾਂ ਨੂੰ ਕਿਵੇਂ ਗ੍ਰਿਫਤਾਰ ਕੀਤਾ ਸੀ? ਤੁਹਾਡੇ 'ਚੋਂ ਇਹੋ ਜਿਹਾ ਕਿਹੜਾ ਬਹਾਦਰ ਹੈ ਜਿਹਨੇ ਲੜ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੋਵੇ? ਹੁਣ ਅਬਦਾਲੀ ਦਾ ਇੱਕ ਜਰਨੈਲ ਸੀਗਾ ਹਯਾਤ ਖਾਨ, ਉਹ ਅੱਗੇ ਹੋ ਕੇ ਦੱਸਦਾ ਆ। ਉਹ ਕਹਿੰਦਾ ਜੀ ਮੈਂ ਪੂਰੀ ਗੱਲ ਦੱਸਦਾ। ਉਹ ਕਹਿੰਦਾ ਹੈ ਕਿ ਇਹ ਤੁਹਾਨੂੰ ਮਾਰਨ ਆਏ ਸੀਗੇ ਤੇ ਤੁਹਾਡੀ ਕਿਸਮਤ ਬਹੁਤ ਚੰਗੀ ਸੀ ਕਿ ਰਾਤ ਮੀਂਹ ਬਹੁਤ ਜ਼ਿਆਦਾ ਪੈਣ ਕਰਕੇ ਚਿੱਕੜ ਹੋਇਆ ਸੀਗਾ। ਇਹ ਘੋੜੇ ਤੇ ਆਏ ਸੀ, ਇਹਨਾਂ ਦੇ ਘੋੜੇ ਤਿਲਕ ਗਏ ਸੀ ਚਿੱਕੜ ਦੇ ਵਿੱਚ ਤੇ ਇਹ ਘੋੜਿਆਂ ਦੇ ਥੱਲੇ ਦੱਬੇ ਗਏ ਸੀ ਤੇ ਡਿੱਗਿਆਂ ਨੂੰ ਅਸੀਂ ਗ੍ਰਿਫਤਾਰ ਕਰਕੇ ਤੁਹਾਡੇ ਸਾਹਮਣੇ ਪੇਸ਼ ਕੀਤੇ, ਅਸੀਂ ਲੜ ਕੇ ਨਹੀਂ ਫੜੇ। ਅਬਦਾਲੀ ਕਹਿੰਦਾ ਇਹ ਗੱਲ ਮੈਂ ਮੰਨ ਸਕਦਾ ਕਿ ਤੁਸੀਂ ਡਿੱਗਿਆਂ ਨੂੰ ਫੜਿਆ ਆ, ਤੁਸੀਂ ਇਹਨਾਂ ਨੂੰ ਲੜਦਿਆਂ ਨੂੰ ਨਹੀਂ ਫੜ ਸਕਦੇ। ਕਹਿੰਦਾ ਇਸ ਕੌਮ ਦਾ ਮੈਂ ਕਾਇਲ ਹੋ ਗਿਆ ਆ। ਅਬਦਾਲੀ ਚਾਹੁੰਦਾ ਸੀਗਾ ਕਿ ਸਰਦਾਰ ਹਾਟੂ ਸਿੰਘ ਮੇਰੀ ਫੌਜ 'ਚ ਸ਼ਾਮਲ ਹੋ ਜਾਵੇ, ਤਾਂ ਕਿ ਜੇ ਮੇਰੀ ਫੌਜ 'ਚ ਆ ਗਿਆ ਤੇ ਮੈਂ ਤਾਂ ਅੱਧੀ ਦੁਨੀਆ ਜਿੱਤ ਸਕਦਾ। ਤੇ ਅੱਗਿਓਂ ਸਰਦਾਰ ਹਾਟੂ ਸਿੰਘ ਕਹਿੰਦਾ ਦੁਨੀਆ ਦੀ ਇਹੋ ਜਿਹੀ ਕੋਈ ਤਾਕਤ ਨਹੀਂ ਜਿਹੜੀ ਸਿੰਘ ਨੂੰ ਖਰੀਦ ਸਕੇ, ਤੇ ਜਿਹੜਾ ਵਿਕ ਗਿਆ ਉਹ ਕਦੇ ਸਿੰਘ ਨਹੀਂ ਹੋ ਸਕਦਾ, ਤੇ ਜਿਹੜਾ ਪੂਰਾ ਸਿੰਘ ਹੈ ਗੁਰੂ ਦਾ ਉਹ ਕਦੇ ਵਿਕ ਨਹੀਂ ਸਕਦਾ। ਤੇ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਭਰੋਸੇ ਦੀ ਗੱਲ ਹੈ। ਤੇ ਫਿਰ ਅੱਗਿਓਂ ਅਬਦਾਲੀ ਕਹਿੰਦਾ ਹੈ ਕਿ ਮੈਨੂੰ ਬੜਾ ਅਫਸੋਸ ਹੈ ਕਿ ਮੈਂ ਐਡੇ ਬਹਾਦਰ ਬੰਦੇ ਨੂੰ ਮਾਰਨ ਲੱਗਾ ਹਾਂ। ਲੇਕਿਨ ਉਹਨੇ ਮਾਰਨ ਤੋਂ ਪਹਿਲਾਂ ਸਰਦਾਰ ਹਾਟੂ ਸਿੰਘ ਤੋਂ ਮਾਫੀ ਵੀ ਮੰਗੀ ਸੀ ਕਿ ਕਹਿੰਦਾ ਪਹਿਲਾਂ ਮੈਂ ਤੇਰੇ ਕੋਲੋਂ ਮਾਫੀ ਮੰਗ ਲੈਂਦਾ ਕਿਉਂਕਿ ਮੈਂ ਐਡੇ ਬਹਾਦਰ ਨੂੰ ਮਾਰਨ ਲੱਗਾ ਹਾਂ। ਤੇ ਉਹਨੇ ਸਰਦਾਰ ਹਾਟੂ ਸਿੰਘ ਦੇ ਦੋਨੋਂ ਪੈਰ ਸੀਗੇ ਉਹ ਹਾਥੀ ਦੇ ਮਗਰ ਬੰਨ੍ਹ ਦਿੱਤੇ ਤੇ ਦੋਨੋਂ ਹਾਥੀਆਂ ਨੂੰ ਉਲਟੀ ਦਿਸ਼ਾ ਦੇ ਵਿੱਚ ਤੋਰ ਦਿੱਤਾ। ਜਿਵੇਂ ਜਿਵੇਂ ਹਾਥੀ ਦੂਰ ਜਾਂਦੇ ਗਏ, ਸਰਦਾਰ ਹਾਟੂ ਸਿੰਘ ਨੂੰ ਵਿਚਾਲੋਂ ਦੋ ਪਾੜ ਕਰ ਦਿੱਤਾ ਤੇ ਬਾਣੀ ਪੜ੍ਹਦਾ ਉਹ ਸਿੰਘ ਸ਼ਹੀਦ ਹੋ ਗਿਆ। ਇਹ ਸਨ ਸਰਦਾਰ ਹਾਟੂ ਸਿੰਘ ਤੇ ਸਰਦਾਰ ਬਾਘ ਸਿੰਘ ਦੀ ਬਹਾਦਰੀ। ਸਾਡੀ ਕੌਮ ਦੇ ਵਿੱਚ ਬਹੁਤਿਆਂ ਨੂੰ ਤਾਂ ਇਹਨਾਂ ਦੇ ਨਾਂ ਵੀ ਯਾਦ ਨਹੀਂ ਤੇ ਅਸੀਂ ਇਹਨਾਂ ਨੂੰ ਅੱਜ ਦੇ ਸਮੇਂ ਬਹੁਤ ਵਿਸਰ ਹੀ ਗਏ ਹਾਂ ਇੱਕਦਮ। ਅਸੀਂ ਨਕਲੀ ਬਾਹੂਬਲੀ ਤਾਂ ਬਹੁਤ ਵੇਖੇ ਨੇ ਟੀਵੀਆਂ ਦੇ ਉੱਤੇ, ਲੇਕਿਨ ਇਹ ਸਾਡੇ ਅਸਲੀ ਬਾਹੂਬਲੀ ਸਾਡੇ ਯੋਧੇ ਸੀਗੇ। ਇਹ ਕੋਈ ਮਨਘੜਤ ਕਹਾਣੀਆਂ ਨਹੀਂ, ਸਾਡੇ ਗ੍ਰੰਥਾਂ ਦੇ ਵਿੱਚ ਤੁਹਾਨੂੰ ਇਹਨਾਂ ਦੀਆਂ ਕਹਾਣੀਆਂ ਮਿਲ ਜਾਣਗੀਆਂ।